ਸਤਿਗੁਰੂ ਨਾਨਕ ਭਾਗੋ ਤਾਈ ਰਾਹ ਸੱਚੜੀ ਬਤਲਾਈ। ਭਾਗੋ ਕਹਿੰਦਾ ਸਤਿਗੁਰੂ ਤਾਈ, ਮੈਂ ਵੱਡੇ ਔਗਣਹਾਰਾ, ਤਾਰ ਦਿਓ ਗੁਰੂ ਨਾਨਕ ਮੈਨੂੰ, ਦੇ ਕਰ ਨਾਮ ਭੰਡਾਰਾ। ਸੁਣ ਕੇ ਤੇਰਾ ਗਿਆਨ ਵਿਧਾਤਾ, ਖੁੱਲ ਗਿਆ ਦਸਮ ਦਵਾਰਾ। ਮੇਰਾ ਮੁਝ ਮੇ ਕੁਝ ਵੀ ਨਾਹੀ, ਸਭ ਕੁਝ ਪਿਆ ਤੁਮਾਰਾ। ਚਰਨਾਂ ਨਾਲ ਲਗਾ ਲੈ ਮੈਨੂੰ, ਤਨ ਮਨ ਤੈਥੋਂ ਵਾਰਾ। ਜਿੰਨਾ ਚਿਰ ਜਿੰਦਗਾਨੀ ਮੇਰੀ, ਗਾਵਾਂ ਤੇਰੀਆਂ ਵਾਰਾਂ। ਅੱਗੇ ਵਾਸਤੇ ਪਾਪ ਕਰਾਨਾ, ਪਿਛਲੇ ਕੋ ਪਛਤਾਨਾ। ਕੱਟ ਦੇ ਜਾਲ ਚੁਰਾਸੀ ਵਾਲਾ, ਨਾਨਕ ਸ਼ਕਤੀਵਾਨਾ। ਕੂੜ ਧਰਮ ਦਾ ਕਰਕੇ ਨਿਤਾਰਾ, ਸਤਿਗੁਰੂ ਉਥੋਂ ਜਾਵੇ। ਜਿਸ ਜੰਗਲ ਵਿੱਚ ਰਹਿੰਦਾ ਕੌਡਾ, ਉਹ ਜੰਗਲ ਵਿੱਚ ਆਵੇ। ਸਾਫ ਜਗ੍ਹਾ ਪਰ ਤਾੜੀ ਲਾ ਕੇ ਸਤਿਗੁਰੂ ਨਾਨਕ ਬਹਿੰਦਾ। ਪਲਕਾਂ ਲਾ ਕੇ ਨਾਲ ਨਿਰੰਜਣ ਤੂੰ ਹੀ ਤੂੰ ਹੀ ਕਹਿੰਦਾ। ਮਾਲਾ ਵਿੱਚ ਆਪੇ ਫਿਰਦੀ, ਚੜੀਆਂ ਨਾਮੀ ਲੋਰਾ। ਗਲ ਵਿੱਚ ਚਮਕਾਂ ਦਮਕਾਂ ਮਾਰਨ, RAM ਨਾਮ ਦੀਆਂ ਮੋਰਾਂ। ਚੁਗ ਚੁਗ ਪੰਛੀ ਦੇਖਣ ਲੱਗੇ ਬਣ ਮਾਧੋ ਮੇ ਸਾਰੇ। ਸਿਰ ਪਰ ਰੱਬੀ ਨੂਰ ਦੇ ਚਮਕਣ, ਚੰਦ ਵਾਂਗਰ ਚਮਕਾਰੇ। ਫੁੱਲ ਪੱਤਰਾਂ ਪਰ ਜੋਬਨ ਆਇਆ, ਸੁਣ ਕੇ ਗੁਰ ਕੀ ਬਾਣੀ। ਤਨ ਤਨ ਆਖਣ ਸਬਜ ਬਹਾਰਾ, ਪੀ ਨਾਮੇ ਕਾ ਪਾਣੀ। ਭਾਗਾਂ ਵਾਲੇ ਬੰਦੇ ਜਿਨ੍ਹਾਂ ਦਰਸ਼ਨ ਗੁਰ ਕਾ ਕੀਤਾ, ਨਾਮ ਗੁਰੂ ਕਾ ਅੰਮ੍ਰਿਤ ਵਾਂਗਰ ਜੀਵ ਜੰਤ ਸਭ ਪੀਤਾ। ਜਿਥੇ ਬਹਿ ਕੇ ਨਾਮ ਧਿਆਵੇ, ਧੰਨ ਧੰਨ ਆਖਣ ਥਾਵਾਂ। ਜਿਨ੍ਹਾਂ ਰਾਵਾਂ ਤੋਂ ਲਗ ਜਾਵੇ, ਭਾਗ ਲੱਗਣ ਤਿਨ ਰਾਵਾਂ। ਦੁਨੀਆ ਭੋਲੀ ਰੱਬ ਦੀ ਮੂਰਤ, ਤਾਏ ਕਈ ਕਰਾਈ। ਉਹ ਤਾਂ ਕੁਦਰਤ ਰਾਣੀ, ਨਾਨਕ ਨਾਮ ਰਖਾ ਕੇ ਆਈ। ਦਰਸ਼ਨ ਸਤਿਗੁਰੂ ਜੀ ਦਾ ਕਾਲੇ ਕਾਗਾ ਹੰਸ ਬਣਾਵੇ। ਨਾਮ ਗੁਰੂ ਨਾਨਕ ਦਾ ਪਿੰਗਲੇ ਪਰਬਤ ਉਪਰ ਚੜਾਵੇ। ਨਾਨਕ ਕਹਿੰਦਾ ਰੇ ਮਰਦਾਨੇ, ਪ੍ਰੇਮ ਨਗਰ ਵਿੱਚ ਆਓ। ਮੈਂ ਪਰਮੇਸ਼ਰ ਕੇ ਗੁਣ ਗਾਵਾਂ, ਤੁਸੀਂ ਰਬਾਬ ਵਜਾਓ। ਨਾਨਕ ਨੂੰ ਮਰਦਾਨਾ ਕਹਿੰਦਾ ਏ, ਮੇਰੇ ਹਰਿ ਰਾਇਆ, ਕਿਵੇਂ ਰਬਾਬ ਵਜਾਵਾਂ, ਮੈਨੂੰ ਭੁੱਖ ਪਿਆਸ ਸਤਾਇਆ। ਪਹਿਲਾਂ ਪੋਹ ਛਕਾ ਦੇ ਮੈਨੂੰ, ਫੇਰ ਰਬਾਬ ਵਜਾਵਾਂ। ਆ ਲੈ ਸਾਂਭ ਰਬਾਬ ਆਪਣੀ, ਮੈਂ ਇਸ ਹੱਥ ਨ ਲਾਵਾਂ। ਹਰ ਦਮ ਰੱਬ ਦੇ ਭਗਤਾਂ ਉੱਤੇ ਤਤੀਆਂ ਵਗਨ ਹਵਾਵਾਂ। ਫੇਰ ਕਿਹਾ ਮਰਦਾਨੇ ਨਾਨਕ ਏਕਮ ਨਹੀਂ ਸੁਖਾਲਾ।
ਸਭ ਟੋਇਆਂ ਸੰਗ ਰਹਿ ਰਹਿਣਾ ਸਿਰ ਪਰ ਸੈਣਾ ਕੱਕਰ ਪਾਲਾ। ਪੰਛੀ ਵਾਂਗ ਵਸੀਰਾ ਕਰਨਾ, ਕੰਡਿਆਂ ਉੱਪਰ ਡੇਰਾ। ਮੇਰੇ ਕੋਲੋਂ ਸਾਥ ਨਿਭਾਇਆ ਜਾਣਾ ਨਾਹੀ ਤੇਰਾ। ਭਗਤੀ ਸਿਲਾ ਅਲੂਣੀ ਨਾਨਕ ਮੈਂ ਚਟਨੀ ਨਾ ਚਾਵਾਂ। ਦੇਖ ਦੇਖ ਡਰ ਲੱਗਦਾ ਮੈਨੂੰ ਸੁੰਨੜੇ ਸੁੰਨੜੇ ਥਾਵਾਂ। ਜਿਸ ਦਿਨ ਦਾ ਲੜ ਪੜਿਆ ਤੇਰਾ, ਲੱਖਾਂ ਕਸ਼ਟ ਉਠਾਏ। ਝੱਖੜ ਝੂਲੇ ਦੇਖੇ ਲੱਖਾਂ, ਮੀਂਹ ਸਿਰ ਤੇ ਵਰਸਾਏ। ਮਨ ਕਮਜ਼ੋਰਾਂ ਕੋਲੋਂ ਨਾਨਕ ਭਗਤੀ ਕਰੀ ਨਾ ਜਾਏ। ਨਾਨਕ ਕਹਿੰਦਾ ਰੀ ਮਰਦਾਨੇ ਕਿਉ ਇਤਨਾ ਘਬਰਾਇਆ। ਪਤ ਬਿਰਛਾਂ ਦੇ ਖਾ ਲੈ ਪਾਈ, ਜੇ ਭੁਖ ਬਹੁਤ ਸਤਾਇਆ। ਜੰਗਲ ਦੇ ਵਿੱਚ ਕਿੱਥੋਂ ਮਿਲਨੇ, ਕਿਉ ਵਿੱਚ ਧੜੇ ਬਦਾਨੇ। ਤੋੜੀ ਭੁੱਖ ਸਾਰੋ ਪਾਈ, ਨਾਰੋ ਭਾਈ ਮਰਦਾਨੇ। ਭੋਜਨ ਵੀ ਮਿਲ ਜਾਊ ਤੈਨੂੰ ਕਿਸੇ ਨਗਰ ਵਿੱਚ ਜਾ ਕੇ, ਭੁੱਖ ਨਹੀਂ ਮਿਟ ਜਾਣੀ ਤੇਰੀ ਬਹੁਤਾ ਸ਼ੋਰ ਮਚਾ ਕੇ। ਜੋ ਅਸਲੀ ਪਰਵਾਨੇ ਸੋਈ ਆਣ ਸਮਾਂ ਪਰ ਸੜਦੇ, ਭੂੰਡ ਪੂੰਡੀਆਂ ਹੋਵਣ ਜਿਹੜੇ ਆ ਕੋਲੇ ਨਹੀਂ ਖੜਦੇ। ਸੋਈ ਹੁੰਦੇ ਸੂਰੇ ਜਿਹੜੇ ਭੱਜਦੇ ਨਹੀਂ ਮੈਦਾਨੋਂ, ਫੜਿਆ ਜਾਂਦਾ ਨਾਹੀ ਭਾਈ ਛੁੱਟਾ ਤੀਰ ਕਮਾਨੋਂ। ਸਤਵੰਤੀ ਜੋ ਨਾਰੀ ਜਿਹੜੀ ਸਤ ਆਪਣੇ ਵਿੱਚ ਪੂਰੀ, ਖਾਕੀ ਨਾਲ ਨਹੀਂ ਮਿਲ ਸਕਦੀ ਵਸਤੂ ਜਿਹੜੀ ਨੂਰੀ। ਗੁਰ ਆਪਣੇ ਦਾ ਹੁਕਮ ਨਾ ਮੋੜੇ ਸੋਈ ਸੇਵਕ ਪੂਰਾ, ਭਜਦਾ ਨਹੀਂ ਮੈਦਾਨੋਂ ਜਿਹੜਾ ਸੋਈ ਹੁੰਦਾ ਸੂਰਾ। ਸੋਈ ਭਗਤ ਹਰੀ ਦਾ ਜਿਹੜਾ ਉਤੋਂ ਜਾਨ ਲੁਟਾਵੇ, ਵਾਂਗ ਪਪੀਹੇ ਪੰਛੀ ਜਿਹੜਾ ਮੀਂਹ ਪਾ ਕੇ ਦਖਲਾਵੇ। ਵਾਂਗ ਫਰੀ ਭਗਤ ਦੇ ਜਿਹੜਾ ਪੁੱਠਾ ਖੋਲ ਮਕਾਵੇ, ਸੇ ਵਾਂਗਰ ਬਰਛੀ ਜਿਹੜਾ ਸੂਲੀ ਉੱਪਰ ਖਾਵੇ। ਦੀਕਸ਼ਾ ਸਤਿਗੁਰੂ ਨਾਨਕ ਜੀ ਕੀ ਕਾਗਾ ਹੰਸ ਬਣਾਵੇ। ਨਾਨਕ ਨੂੰ ਮਰਦਾਨਾ ਕਹਿੰਦਾ ਸੰਗ ਨਾ ਤੇਰੇ ਰਹਿਣਾ, ਮੁਸ਼ਕਲ ਹੋਇਆ ਮੇਰੇ ਕੋਲੋਂ ਰੋਜ਼ ਸੌਂਟਾ ਸਹਿਣਾ। ਪੰਛੀ ਵਾਂਗ ਹਮੇਸ਼ਾ ਪੈਂਦਾ ਕੰਡਿਆਂ ਉੱਪਰ ਪੈਣਾ, ਉੱਠ ਜਾਣਾ ਜੇ ਨਾਨਕ ਮੰਨਣਾ ਨਾਹੀ ਤੇਰਾ ਕਹਿਣਾ। ਕਰ ਕਰ ਚੇਤੇ ਰੋਂਦੀ ਹੋ ਮੈਨੂੰ ਮੇਰੀ ਮਾਈ, ਰੱਬ ਡਾਢੇ ਨੇ ਪਾਈ ਮੇਰੇ ਉਹਦੇ ਨਾਲ ਜੁਦਾਈ। ਰੋਂਦੀ ਹੋਏ ਔਰਤ ਮੇਰੀ ਕਰ ਕਰ ਲੰਮੀਆਂ ਬਾਵਾਂ, ਆ ਗਈ ਮੈਨੂੰ ਯਾਦ ਪੁੱਤਰ ਦੀ ਹੁਣ ਰਹਿਣਾ ਨਾ ਚਾਵਾਂ।
ਨਾਨਕ ਨਾਲ ਤੁਮਾਰੇ ਮਿਲਦਾ ਨਾਈ ਪੂਰਾ ਖਾਣਾ, ਰੁੱਸ ਕੇ ਸਤਿਗੁਰੂ ਨਾਨਕ ਜੀ ਸੰਗ ਤੁਰ ਚਲਿਆ ਮਰਦਾਨਾ। ਰੇ ਮਰਦਾਨੇ ਝੂਠ ਨਾ ਜਾਣੀ, ਬੋਲੇ ਬਚਨ ਹਮਾਰੀ। ਪਾਪੀ ਪਾਪ ਕਮਾਵਣ ਵਾਲੀ, ਰੱਬ ਡਾਢੇ ਤਰਕਾਰੇ। ਕੁੱਤੇ ਬਿੱਲੀਆਂ ਬਣ ਬਣ ਜੰਮਦੀ ਰਹਿੰਦੇ ਵਾਰੋ ਵਾਰੇ। ਅਤਿਆਚਾਰੀ ਕਾਮ ਕਰੋਧੀ ਪਕੜ ਜਦੋਂ ਜਮ ਕੋਈ, ਦੋਜ਼ਖ ਦੇ ਵਿੱਚ ਬੈਠੇ ਪਾਪੀ ਕਰਦੇ ਹੋਏ ਹੋਏ। ਮੰਦੜੇ ਕਰਮ ਕਮਾਉਂਦੇ ਰਹਿੰਦੇ, ਮਨਮੁਖ ਪੱਥਰ ਭਾਰੇ। ਨਾਮ ਹਰੀ ਦਾ ਜਪਦੇ ਨਾਈ, ਭਾਗ ਜਿਨ੍ਹਾਂ ਦੇ ਹਾਰੇ। ਭਵਜਲ ਸਾਗਰ ਪਾਰ ਨ ਹੁੰਦਾ, ਬੈਠੇ ਰੋਣ ਕਿਨਾਰੇ। ਸੁਰਗਪੁਰੀ ਵਿੱਚ ਝੂਟਣ ਪੀਂਘਾਂ, ਰੱਬ ਦੇ ਭਗਤ ਪਿਆਰੇ। ਪੁੰਨ ਨਾ ਕੀਤਾ, ਦਾਨ ਨਾ ਕੀਤਾ, ਕੀਤੇ ਜ਼ੁਲਮ ਕਰਾਰੇ। ਪਾਤ ਪਾਤ ਦੀਆਂ ਜੂਨਾਂ ਦੇ ਵਿੱਚ ਜੰਮਦੇ ਰਹਿਣ ਨਕਾਰੇ। ਮਾਰੇ ਕਰਮਾਂ ਦੇ ਬਣ ਮੰਗਦੇ, ਮੰਗਦੇ ਰਹਿਣ ਦੁਆਰੇ। ਜਾਣ ਲੱਗੇ ਮਰਦਾਨੇ ਤਾਈ ਸਤਿਗੁਰੂ ਜੀ ਫਰਮਾਇਆ, ਹੁਕਮ ਗੁਰੂ ਦਾ ਮੋੜਨ ਵਾਲਾ ਆਖਰ ਕੋ ਪਛਤਾਇਆ। ਰੇ ਮਰਦਾਨੇ ਜਾਓ ਨਾਈ, ਮਨ ਹਮਾਰਾ ਕਹਿਣਾ ਏ, ਜੰਗਲ ਵਿੱਚ ਰਹਿੰਦਾ ਕੌਡਾ ਤੈਨੂੰ ਫੜ ਲੈਣਾ। ਬਹੁਤ ਚਿਰਾਂ ਦਾ ਰਹਿੰਦਾ ਇਥੇ ਬੰਦਿਆਂ ਦੀ ਰਤ ਪੀਣਾ, ਮੁੜ ਕੇ ਮੇਰੇ ਕੋਲੇ ਆ ਜਾ ਜੇ ਕੋਈ ਦਿਨ ਜੀਣਾ। ਵਾਜਾਂ ਮਾਰੀ ਨਾਨਕ ਜੀ ਮਰਦਾਨਾ ਮੁੜਦਾ ਨਾਈ, ਫੜ ਲੈਣਾ ਮਰਦਾਨੇ ਤੈਨੂੰ ਕੌਡਾ ਬੁਰੀ ਬਲਾਈ। ਕੌਡੇ ਰਾਖਸ਼ ਕੋਲੋਂ ਭਾਈ ਡਰਦੀ ਦੁਨੀਆ ਸਾਰੀ, ਲੱਖਾਂ ਪਿੰਡ ਉਜਾੜੇ ਉਸਨੇ ਡਾਢਾ ਅਤਿਆਚਾਰੀ। ਮੁੜਿਆ ਨਾ ਮਰਦਾਨਾ ਸਤਿਗੁਰੂ ਨਾਨਕ ਜ਼ੋਰ ਲਗਾਇਆ, ਕੌਡੇ ਰਾਖਸ਼ ਦੇ ਬਣ ਅੰਦਰ ਚੱਲ ਮਰਦਾਨਾ ਆਇਆ। ਕੌਡਾ ਰਾਖਸ਼ ਬਨ ਵਿੱਚ ਬੈਠਾ ਆਪਣਾ ਜਾਲ ਵਿਛਾ ਕੇ, ਪਾ ਜਾਵੇਗਾ ਪੰਛੀ ਕੋਈ ਇਸ ਵਿੱਚ ਆਪੇ ਆ ਕੇ। ਕੌਡੇ ਦੇ ਬਣ ਵਿੱਚ ਮਰਦਾਨਾ ਗਾਉਂਦਾ ਜਾਵੇ ਗਾਣਾ, ਪੰਛਲੀ ਵਾਂਗਰ ਪਕੜ ਲਿਆ ਸੀ ਕੌਡੇ ਨੇ ਮਰਦਾਨਾ। ਕੌਡੇ ਦਾ ਫੜਿਆ ਮਰਦਾਨਾ ਲੱਗਾ ਮਾਰਨ ਨਾਅਰੇ, ਕਹਿੰਦਾ ਜਾਨ ਬਚਾ ਲੈ ਮੇਰੀ ਸਤਿਗੁਰੂ ਨਾਨਕ ਪਿਆਰੇ। ਕੌਡਾ ਰਾਖਸ਼ ਮਰਦਾਨੇ ਨੂੰ ਤਲ ਕੇ ਚਾਵੈ ਖਾਣਾ, ਤੇ ਜੋ ਦੇ ਮਛਲੀ ਵਾਂਗਰ ਤੜਫ ਰਿਆ ਮਰਦਾਨਾ। ਕਹਿੰਦਾ ਕੌਡਾ ਰਾਖਸ਼ ਭੱਠੀ ਦੇ ਵਿੱਚ ਅੱਗ ਜਲਾ ਕੇ, ਖਾਵਾਂ ਖੁਸ਼ੀਆਂ ਸੰਗ ਅੱਜ ਤੈਨੂੰ ਮਿਰਚ ਮਸਾਲਾ ਲਾ ਕੇ।
ਤਪਦਾ ਤੇਲ ਕੜਾਹੇ ਅੰਦਰ ਤਿੜ ਤਿੜ ਕਰਕੇ ਬੋਲੇ, ਭੱਠੀ ਦੇ ਵਿੱਚ ਅਗਨੀ ਫੜ ਫੜ ਕਰਦੀ ਵਾਂਗ ਵਰੋਲੇ। ਭੱਠੀ ਵਿੱਚੋਂ ਕਿੜ ਕਿੜ ਕਰਕੇ ਡਿੱਗਣ ਬਾਹਰ ਨੂੰ ਕੋਲੇ, ਮਿੜ ਮਿੜ ਕਰਕੇ ਉੱਡਦੇ ਜਾਂਦੇ ਵਾਂਗ ਪਤੰਗਾ ਛੋਲੇ। ਤਪਦੇ ਤੇਲ ਦਰਨ ਜਦ ਕੌਡਾ ਤਲ ਕੇ ਖਾਣਾ ਚਾਇਆ, ਮਨ ਆਪਣੇ ਵਿੱਚ ਮਰਦਾਨੇ ਨੇ ਗੁਰੂ ਨਾਨਕ ਨੂੰ ਧਿਆਇਆ। ਕਹਿੰਦਾ ਬਖਸ਼ ਲਵੋ ਜਿੰਦਗਾਨੀ ਨਾਨਕ ਸ਼ਕਤੀਵਾਨਾ, ਰੱਖ ਲੈ ਦੀ ਕਰਤਾਰੀ ਮਰ ਚਲਿਆ ਮਰਦਾਨਾ। ਸਰਵਨ ਹੋ ਗਈ ਨਾਨਕ ਤਾਈ ਮਰਦਾਨੇ ਦੀ ਬਾਣੀ, ਸੁਣ ਸੇਵਕ ਦੀਆਂ ਕੂਕ ਪੁਕਾਰਾ, ਨੈਣ ਡੁੱਲੇ ਪਰ ਪਾਣੀ। ਪਵਨ ਸਵਾਰੀ ਕਰਕੇ ਨਾਨਕ ਇਕਦਮ ਉਥੇ ਆਇਆ, ਤਪਦਾ ਤੇਲ ਤੁਰੰਤ ਠਰ ਜਾਵੇ, ਪੈ ਕਰ ਗੁਰ ਕਾ ਛਾਇਆ। ਨਜ਼ਰ ਮੇਰ ਦੀ ਕਰਕੇ ਨਾਨਕ ਸੜਦਾ ਭਗਤ ਬਚਾਇਆ, ਤਨ ਤਨ ਕਹਿ ਕੇ ਚਰਨਾਂ ਉਤੇ ਢਹਿ ਜਾਂਦਾ ਮਰਦਾਨਾ। ਪਲ ਵਿੱਚ ਆਪਣੇ ਸੇਵਕ ਤਾਈ ਬਖਸ਼ ਲਿਆ ਸੁਲਤਾਨਾ। ਜਾ ਦੁਨੀਆ ਵਿੱਚ ਗਾਵਾਂ ਤੇਰਾ ਨਾਨਕ ਪਰ ਉਪਕਾਰੀ, ਮਨ ਮੇਰੇ ਜੁਗ ਜੁਗ ਜੁਗਣੀ ਨੂਰੀ ਜੋਤ ਤੁਮਾਰੀ। ਰਾਜ ਅਮਰ ਦੁਨੀਆ ਵਿੱਚ ਤੇਰਾ, ਦੁਖੀਆਂ ਦੇ ਦਿਲ ਜਾਨੀ, ਕੁਦਰਤ ਤੇਰੀ ਦਾ ਗੁਰੂ ਨਾਨਕ ਚੰਦ ਚਮਕੇ ਅਸਮਾਨੀ। ਸ਼ਕਤੀ ਦੇ ਕੇ ਸਤਿਗੁਰੂ ਜੀ ਕੀ ਕੌਡੇ ਦਾ ਮਨ ਡਰਿਆ, ਲੜ ਲੜ ਬਲਦੀ ਬੁਝ ਗਈ ਅਗਨੀ ਤਪਦਾ ਕੜਾਹਾ ਠਰਿਆ। ਰਾਜ ਕਹਿੰਦਾ ਸਤਿਗੁਰੂ ਤਾਈ ਮੈਂ ਵੱਡ ਔਗਣ ਹਾਰਾ, ਰਾਖਸ਼ ਜੂਨੀ ਵਿੱਚੋਂ ਮੇਰਾ ਕਰ ਦਿਓ ਪਾਰ ਉਤਾਰਾ। ਜਾਣ ਗਿਆ ਮੈਂ ਹਿਕਮਤ ਤੇਰੀ ਓ ਤੁਮ ਬਖ ਸਤਿਗੁਰੂ ਪੂਰੇ, ਦਰਸ਼ਨ ਤੇਰਾ ਕਰਕੇ ਵੱਜ ਗਏ ਮਨ ਮੇਰੇ ਵਿੱਚ ਤੂਰੇ। ਬਹੁ ਚਿਰਾਂ ਦਾ ਏ ਜੰਗਲ ਵਿੱਚ ਸਤਿਗੁਰੂ ਵਾਸ ਹਮਾਰਾ, ਮੇਰੇ ਵਰਗਾ ਹੋਰ ਨ ਕੋਈ ਜਗ ਵਿੱਚ ਪਾਪੀ ਭਾਰਾ। ਸਤਿਗੁਰੂ ਨਾਨਕ ਤਾਈ ਕਹਿੰਦਾ ਕਰ ਦੇਵੋ ਛੁਟਕਾਰਾ। ਰਾਖਸ਼ ਨੇ ਜਦ ਕਰੀ ਬੇਨਤੀ ਸਤਿਗੁਰੂ ਨਜ਼ਰੀ ਅਲਾਵੇ, ਇੰਦਰਪੁਰੀ ਜੋ ਇੰਦਰ ਦੇਵਤਾ ਰਥ ਲੈ ਕੇ ਚਲੇ ਆਵੇ। ਕੌਡੇ ਤਾਈ ਸਤਿਗੁਰੂ ਕਹਿੰਦਾ ਰਥ ਵਿੱਚ ਬਹਿ ਜਾ ਪਾਈ, ਸੰਗਤ ਸਾਡੀ ਕਰਕੇ ਤੇਰਾ ਪਾਪ ਰਿਆ ਨਾ ਰਾਈ। ਰਥ ਸੁਰਗਾਂ ਨੂੰ ਜਾਣਾ ਕਾ ਸਤਿਗੁਰੂ ਕੌਡੇ ਤਾਈ ਕਹਿੰਦਾ, ਸੀ ਚੁਗਾ ਕੇ ਨਾਨਕ ਤਾਈ ਕੌਡਾ ਰਥ ਵਿੱਚ ਬਹਿੰਦਾ। ਉੱਡਾ ਉੱਡਨ ਕਟੋਲਾ ਲੈ ਕੇ ਕੌਡੇ ਰਾਖਸ਼ ਤਾਈ ਰਥ ਵਿੱਚ ਬੈਠਾ, ਰਾਖਸ਼ ਉੱਡਦਾ ਜਾਂਦਾ ਚਾਈ ਚਾਈ। ਕੋਟ ਜਨਮ ਕਾ ਪਾਪੀ ਕੌਡਾ ਸੁਰਗ ਮੰਡਲ ਵਿੱਚ ਆਇਆ। ਸਤਿਗੁਰੂ ਨਾਨਕ ਕੌਡੇ ਉਤੇ ਪਰਉਪਕਾਰ ਕਮਾਇਆ।